Inqlabi sada rahh। ਰਿਸ਼ਤਿਆਂ ਨੂੰ ਨਿੱਘਿਆਂ ਕਰਨ ਦਾ ਇੱਕ ਜ਼ਰੀਆ ਕਲਾ ਅਤੇ ਖੇਡਾਂ। ਬਾਈ ਅਪ੍ਰੈਲ ਨੂੰ ਪਹਿਲਗਾਮ ਹਮਲੇ ਨੂੰ ਬੀਜੇਪੀ ਨੇ ਆਪਣੇ ਸਿਆਸੀ ਅਤੇ ਫਿਰਕੂ ਏਜੰਡੇ ਨਾਲ ਵਰਤਿਆ। ਇੱਕ ਪਾਸੇ ਇਹ ਘਟਨਾ ਬੇਹੱਦ ਦੁਖਦ ਸੀ ਤਾਂ ਦੂਜੇ ਪਾਸੇ ਇਸ ਘਟਨਾ ਵਿੱਚ ਹੋਈ ਕੁਤਾਹੀ ਦੀ ਨਿਸ਼ਾਨਦੇਹੀ ਕਰਨ ਲਈ ਜਾਂਚ ਪੜਤਾਲ ਜ਼ਰੂਰੀ ਸੀ, ਪਰੰਤੂ ਸੁਰੱਖਿਆ ਵਿੱਚ ਹੋਈ ਇਸ ਗੜਬੜੀ ਨੂੰ ਜਾਂਚਣ ਦੀ ਬਜਾਏ ਮੋਦੀ ਸਰਕਾਰ ਵੱਲੋਂ ਪੂਰੇ ਦੇਸ਼ ਵਿੱਚ ਜੰਗੀ ਮਾਹੌਲ ਤਿਆਰ ਕੀਤਾ ਗਿਆ। ਇਸ ਦੌਰਾਨ ਅੱਤਵਾਦ ਖਿਲਾਫ ਕਾਰਵਾਈ ਦੇ ਨਾਮ ਉੱਪਰ ਸਰਹੱਦ ਤੋਂ ਪਾਰ ਫੌਜੀ ਕਾਰਵਾਈਆਂ ਨੂੰ ਅੰਜਾਮ ਦਿੱਤਾ ਗਿਆ। ਦੂਸਰੇ ਪਾਸੇ ਅੱਤਵਾਦ ਨੂੰ ਸ਼ਹਿ ਦੇਣ ਵਾਲੇ ਪਾਕਿਸਤਾਨ ਦੀ ਰੀੜ੍ਹ ਦੀ ਹੱਡੀ ਤੋੜਨ ਦੇ ਨਾਮ ਹੇਠ ਕਈ ਤਰ੍ਹਾਂ ਦੇ ਕੂਟਨੀਤਿਕ ਫੈਸਲੇ ਵੀ ਲਏ ਗਏ। ਇਹਨਾਂ ਫੈਸਲਿਆਂ ਵਿੱਚ ਪਾਕਿਸਤਾਨੀ ਕਲਾਕਾਰਾਂ ਨੂੰ ਭਾਰਤੀ ਫਿਲਮ ਵਿੱਚ ਕੰਮ ਨਾ ਕਰਨ ਦੇਣਾ, ਜਿਨ੍ਹਾਂ ਫਿਲਮਾਂ ਵਿੱਚ ਪਾਕਿਸਤਾਨੀ ਅਦਾਕਾਰ ਕੰਮ ਕਰ ਚੁੱਕੇ ਸਨ ਤੇ ਉਹ ਫਿਲਮਾਂ ਰਿਲੀਜ਼ ਦੇ ਕਿਨਾਰੇ ਸਨ, ਉਹਨਾਂ ਫਿਲਮਾਂ ਨੂੰ ਭਾਰਤ ਵਿੱਚ ਬੈਨ ਕਰਨ ਅਤੇ ਰਿਲੀਜ਼ ਨਾ ਕਰਨ ਦਾ ਐਲਾਨ ਕੀਤਾ ਗਿਆ। ਭਾਰਤੀ ਹਿੰਦੀ ਸਿਨੇਮੇ ਨੂੰ ਭਾਵੇਂ ਇਸ ਦਾ ਕੋਈ ਸੇਕ ਲੱਗਿਆ ਜਾਂ ਨਹੀਂ, ਪਰ ਪੰਜਾਬੀ ਸਿਨੇਮੇ ਵਿੱਚ ਕਈ ਫਿਲਮਾਂ ਰੁਕ ਗਈਆਂ, ਜਿਸ ਵਿੱਚ ਪਾਕਿਸਤਾਨੀ ਅਦਾਕਾਰਾਂ ਨੇ ਕੰਮ ਕੀਤਾ ਹੋਇਆ ਸੀ। ਪੰਜਾਬੀ ਫਿਲਮਾਂ ਵਿੱਚ ਪਾਕਿਸਤਾਨੀ ਅਦਾਕਾਰਾਂ ਦੀ ਹਾਜ਼ਰੀ ਸੰਬੰਧੀ ਉਹਨਾਂ ਦੇ ਪੱਖ ਵਿੱਚ ਇੱਕ ਮਾਹੌਲ ਤਿਆਰ ਹੋ ਹੀ ਰਿਹਾ ਸੀ ਕਿ ਪਾਕਿਸਤਾਨੀ ਪੰਜਾਬੀ ਅਦਾਕਾਰ ਇਫਤਿਆਕ ਠਾਕੁਰ ਵੱਲੋਂ ਗਲਤ ਬਿਆਨੀ ਨੇ ਇਸ ਸੁਲਗ ਰਹੀ ਅੱਗ ਵਿੱਚ ਘਿਓ ਪਾ ਦਿੱਤਾ, ਜਿਸ ਤੋਂ ਬਾਅਦ ਪੰਜਾਬੀ ਫਿਲਮੀ ਨਿਰਮਾਤਾਵਾਂ ਅਤੇ ਨਿਰਦੇਸ਼ਕਾਂ ਸਮੇਤ ਅਦਾਕਾਰਾਂ ਨੇ ਇੱਕ ਤੋਂ ਇੱਕ ਵੱਧ ਕੇ ਖੁਦ ਨੂੰ ਸੱਚੇ ਦੇਸ਼ ਭਗਤ ਹੋਣ ਦਾ ਸਬੂਤ ਦਿੱਤਾ। ਇਸ ਪਿੱਛੇ ਸੱਚਮੁੱਚ ਉਹਨਾਂ ਦੀ ਦੇਸ਼ ਭਗਤੀ ਸੀ ਜਾਂ ਕੇਂਦਰ ਸਰਕਾਰ ਦਾ ਕੋਈ ਦਬਾਅ ਸੀ, ਇਹ ਕੋਈ ਨਹੀਂ ਕਹਿ ਸਕਦਾ। ਪਰ ਸਰਹੱਦੋਂ ਪਾਰ ਫਿਰ ਇੱਕ ਠੰਡੀ ਹਵਾ ਦਾ ਬੁੱਲਾ ਆਇਆ, ਜਦ ਉੱਥੋਂ ਦੇ ਕਲਾਕਾਰਾਂ ਵੱਲੋਂ ਠਾਕੁਰ ਦੇ ਬਿਆਨ ਦੀ ਨਿਖੇਧੀ ਕੀਤੀ ਗਈ। ਪਰ ਇਸ ਦੇ ਬਾਵਜੂਦ ਪਾਕਿਸਤਾਨੀ ਫਿਲਮ ਅਦਾਕਾਰਾਂ 'ਤੇ ਫਿਲਹਾਲ ਰੋਕ ਲੱਗੀ ਹੋਈ ਹੈ। ਭਾਰਤ ਪਾਕਿਸਤਾਨ ਜੰਗੀ ਮਾਹੌਲ ਦਾ ਨੁਕਸਾਨ ਮਹਿਜ਼ ਸਿਨੇਮਾ ਦੇ ਕਲਾਕਾਰਾਂ ਨੇ ਨੇ ਹੀ ਨਹੀਂ ਝੱਲਿਆ, ਬਲਕਿ ਇਸ ਦਾ ਸੇਕ ਖੇਡ ਖਿਡਾਰੀਆਂ ਨੂੰ ਵੀ ਪਹੁੰਚਿਆ। ਬੀਤੇ ਕਈ ਦਹਾਕਿਆਂ ਤੋਂ ਕ੍ਰਿਕਟ ਵਿਦੇਸ਼ੀ ਨੀਤੀ ਦਾ ਇੱਕ ਅਨਿੱਖੜਵਾਂ ਅੰਗ ਬਣਦਾ ਜਾ ਰਿਹਾ ਹੈ। ਪਾਕਿਸਤਾਨ ਦੇ ਸੰਦਰਭ ਵਿੱਚ ਕਈ ਵਾਰੀ ਇਹ ਮੁੱਖ ਅੰਗ ਦੇ ਰੂਪ ਵਿੱਚ ਕੰਮ ਕਰਦਾ ਜਾਪਦਾ ਹੈ। ਭਾਰਤ ਪਾਕਿਸਤਾਨ ਵਿੱਚ ਜਦ ਵੀ ਤਣਾਅ ਵੱਧਦਾ ਹੈ ਤਾਂ ਭਾਰਤ ਝੱਟ ਪਾਕਿਸਤਾਨ ਨਾਲ ਭਵਿੱਖ ਵਿੱਚ ਕ੍ਰਿਕਟ ਖੇਡਣ ਤੋਂ ਮਨ੍ਹਾ ਕਰ ਦਿੰਦਾ ਹੈ। ਹਾਲ ਹੀ ਵਿੱਚ ਭਾਰਤ ਪਾਕ ਜੰਗੀ ਮਾਹੌਲ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਾਲੇ ਹੋਣ ਵਾਲੇ ਕ੍ਰਿਕਟ ਮੈਚ ਨੂੰ ਰੱਦ ਕਰ ਦਿੱਤਾ ਗਿਆ ਹੈ ਅਤੇ ਭਵਿੱਖ ਵਿੱਚ ਵੀ ਪਾਕਿਸਤਾਨ ਨਾਲ ਕ੍ਰਿਕਟ ਮੈਚ ਨਾ ਖੇਡਣ ਬਾਰੇ ਬਿਆਨ ਦਿੱਤੇ ਗਏ ਹਨ।
ਪੂਰੀ ਦੁਨੀਆ ਵਿੱਚ ਕਲਾ ਅਤੇ ਖੇਡ ਨੂੰ ਹੱਦ ਸਰਹੱਦਾਂ ਤੋਂ ਉੱਪਰ ਮੰਨਿਆ ਜਾਂਦਾ ਹੈ। ਕਲਾ ਬਾਰੇ ਵਿਦਵਾਨਾਂ ਦਾ ਇਹ ਮੰਨਣਾ ਹੈ ਕਿ ਕਲਾ, ਕਲਾ ਕਿਰਤ ਅਤੇ ਕਲਾਕਾਰ ਸਾਰੀ ਦੁਨੀਆ ਦੇ ਸਾਂਝੇ ਹਨ ਅਤੇ ਇਹਨਾਂ ਲਈ ਹੱਦਾਂ ਸਰਹੱਦਾਂ ਨਹੀਂ ਹੁੰਦੀਆਂ। ਕਲਾ ਨੂੰ ਮਨੁੱਖੀ ਹੱਦਾਂ ਬੰਨ੍ਹ ਕੇ ਨਹੀਂ ਰੱਖ ਸਕਦੀਆਂ। ਕਲਾ ਦੋ ਦੁਸ਼ਮਣਾਂ ਨੂੰ ਇੱਕ ਦੂਸਰੇ ਦੇ ਨਜ਼ਦੀਕ ਲਿਆਉਣ ਦਾ ਕੰਮ ਕਰਦੀ ਹੈ। ਭਾਰਤੀ ਫਿਲਮ ਅਦਾਕਾਰ ਸਲਮਾਨ ਖਾਨ ਵੱਲੋਂ ਪਾਕਿਸਤਾਨੀ ਕਲਾਕਾਰਾਂ ਉੱਪਰ ਲੱਗੀ ਪਾਬੰਦੀ ਖਿਲਾਫ ਬੋਲਦਿਆਂ ਕਿਹਾ ਕਿ ਅਸੀਂ ਕਲਾਕਾਰ ਹਾਂ ਤੇ ਉਹ ਅੱਤਵਾਦੀ, ਤੁਸੀਂ ਅੱਤਵਾਦੀਆਂ ਨੂੰ ਮਾਰੋ, ਕਲਾਕਾਰਾਂ ਨੂੰ ਨਹੀਂ। ਦੂਸਰੇ ਪਾਸੇ ਖੇਡਾਂ ਬਾਰੇ ਇਹ ਮੰਨਿਆ ਜਾਂਦਾ ਹੈ ਕਿ ਅਗਰ ਦੋ ਮੁਲਕਾਂ ਵਿੱਚ ਦੁਸ਼ਮਣੀ ਹੈ ਤਾਂ ਖੇਡ ਹੀ ਇੱਕ ਜ਼ਰੀਆ ਹੈ ਜਿਸ ਨਾਲ ਆਪਸੀ ਕੁੜੱਤਣ ਘਟਾਈ ਜਾ ਸਕਦੀ ਹੈ। ਪਰ ਭਾਰਤ ਪਾਕਿਸਤਾਨ ਦੇ ਸੰਦਰਭ ਵਿੱਚ ਇਹ ਬਿਲਕੁਲ ਉਲਟ ਹੁੰਦਾ ਜਾਪਦਾ ਹੈ। ਜਦ ਕਿ ਭਾਰਤ ਪਾਕਿਸਤਾਨ ਵਿਚਾਲੇ ਜੰਗ ਦਾ ਮਾਹੌਲ ਜਾਂ ਜੰਗ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਕ੍ਰਿਕਟ ਖੇਡ ਪ੍ਰਭਾਵਿਤ ਹੁੰਦੀ ਹੈ। ਭਾਰਤ ਪਾਕਿਸਤਾਨ ਦੇ ਆਪਸੀ ਤਣਾਅ ਜਾਂ ਜੰਗ ਦੇ ਮਾਹੌਲ ਵਿੱਚ ਇੱਕ ਦੋ ਮੌਕੇ ਹੀ ਅਜਿਹੇ ਸਨ ਜਦ ਇਹ ਦੋਨੋਂ ਮੁਲਕ ਕ੍ਰਿਕਟ ਖੇਡ ਰਹੇ ਸਨ। ਇਸ ਦਾ ਇੱਕ ਕਾਰਨ ਭਾਰਤ ਵਿੱਚ ਉੱਨੀ ਸੌ ਤਰਿਆਸੀ ਦੇ ਵਰਲਡ ਕੱਪ ਤੋਂ ਪਹਿਲਾਂ ਇਸ ਖੇਡ ਦੀ ਮਕਬੂਲੀਅਤ ਘੱਟ ਸੀ, ਜਿਸ ਕਰਕੇ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਮੌਕੇ ਦੋਨਾਂ ਦੀ ਮੁਲਕਾਂ ਦੀ ਕ੍ਰਿਕਟ ਟੀਮ ਆਪਸ ਵਿੱਚ ਖੇਡਦੀਆਂ ਸਨ। ਮੋਦੀ ਸਰਕਾਰ ਦੇ ਇੱਕ ਦਹਾਕੇ ਦੇ ਕਾਰਜਕਾਲ ਵਿੱਚ ਭਾਰਤ ਪਾਕਿਸਤਾਨ ਨਾਲ ਕੋਈ ਸੀਰੀਜ਼ ਨਹੀਂ ਹੋ ਸਕੀ, ਬਲਕਿ ਪਾਕਿਸਤਾਨ ਕ੍ਰਿਕਟ ਟੀਮ ਨਾਲ ਜਿੰਨੇ ਮੈਚ ਵੀ ਹੋਏ, ਉਹ ਅੰਤਰਰਾਸ਼ਟਰੀ ਪੱਧਰ ਦੇ ਟੂਰਨਾਮੈਂਟ ਵਿੱਚ ਹੀ ਸੰਭਵ ਹੋ ਸਕੇ, ਜਿਸ ਵਿੱਚ ਦੋ ਤੋਂ ਵੱਧ ਟੀਮਾਂ ਨੇ ਭਾਗ ਲਿਆ ਸੀ। ਭਾਰਤ ਵਿੱਚ ਫਿਲਮੀ ਕਲਾਕਾਰ ਉੱਪਰ ਬੈਨ ਉੱਨੀ ਸੌ ਪੈਂਹਠ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ ਪੰਜ ਤੱਕ ਰਿਹਾ, ਜਿਸ ਤੋਂ ਬਾਅਦ ਖੁਦਾ ਕੇ ਲੀਏ ਉਹ ਪਹਿਲੀ ਫਿਲਮ ਬਣੀ ਜਿਸ ਵਿੱਚ ਭਾਰਤ ਅਤੇ ਪਾਕਿਸਤਾਨ ਦੋਹਾਂ ਦੇ ਕਲਾਕਾਰਾਂ ਨੇ ਕੰਮ ਕੀਤਾ। ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ। ਭਾਰਤ ਅਤੇ ਪਾਕਿਸਤਾਨੀ ਕਲਾਕਾਰਾਂ ਨੂੰ ਮਾਨਤਾ ਮਿਲਣੀ ਸ਼ੁਰੂ ਹੋਈ। ਇਸ ਤੋਂ ਬਾਅਦ ਇੱਕ ਵੱਡਾ ਕਵਾਲੀ ਸ਼ੋਅ ਹੋਇਆ, ਜਿਸ ਨੇ ਭਾਰਤ ਪਾਕਿਸਤਾਨ ਦੇ ਸੱਭਿਆਚਾਰਕ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਕੀਤਾ। ਨੁਸਰਤ ਫਤਿਹ ਅਲੀ ਖਾਨ, ਗੁਲਾਮ ਅਲੀ, ਮਹਿੰਦੀ ਹਸਨ, ਰੇਸ਼ਮਾ ਤੋਂ ਬਾਅਦ ਨਵੀਂ ਪੀੜ੍ਹੀ ਦੇ ਗਾਇਕ ਕਲਾਕਾਰਾਂ ਨੂੰ ਭਾਰਤੀ ਸਮਾਜ ਨੇ ਅਪਣਾਇਆ, ਜਿਸ ਵਿੱਚ ਰਾਹਤ ਫਤਿਹ ਅਲੀ, ਆਤਿਫ ਅਸਲਮ ਆਦਿ ਸ਼ਾਮਲ ਸਨ। ਇਹਨਾਂ ਕਲਾਕਾਰਾਂ ਨੇ ਭਾਰਤ ਪਾਕਿਸਤਾਨ ਦੇ ਆਪਸੀ ਰਿਸ਼ਤਿਆਂ ਦੀਆਂ ਤੰਦਾਂ ਨੂੰ ਮਜ਼ਬੂਤ ਕਰਨਾ ਸ਼ੁਰੂ ਕੀਤਾ। ਪੰਜਾਬੀ ਸਿਨੇਮਾ ਵਿੱਚ ਨਾਸਰ ਚਿਨਿਓਟੀ, ਆਗਾ ਮਾਜਿਦ, ਇਫਤਖਾਰ ਠਾਕੁਰ, ਵਿੱਕੀ ਕੋਡੂ, ਜ਼ਫਰੀ ਖਾਨ ਵਰਗੇ ਸਟੇਜੀ ਅਦਾਕਾਰਾਂ ਦੀ ਕਮੇਡੀ ਨੇ ਚੜ੍ਹਦੇ ਪੰਜਾਬ ਦੀ ਲਹਿੰਦੇ ਪੰਜਾਬ ਨਾਲ ਸਾਂਝ ਮੁੜ ਤੋਂ ਗੂੜ੍ਹੀ ਕੀਤੀ। ਇੰਨਾ ਹੀ ਨਹੀਂ, ਜੀ ਜ਼ਿੰਦਗੀ, ਉੱਪਰ ਪਾਕਿਸਤਾਨੀ ਟੀਵੀ ਸ਼ੋਅ ਪ੍ਰਸਾਰਿਤ ਹੋਏ, ਜਿਨ੍ਹਾਂ ਨੇ ਅੱਸੀਵਿਆਂ ਤੇ ਨੱਬੇਵਿਆਂ ਵਿੱਚ ਜੰਮਿਆਂ ਨੂੰ ਦੱਸਿਆ ਕਿ ਪਾਕਿਸਤਾਨੀ ਜ਼ਿੰਦਗੀ ਵਿੱਚ ਵੀ ਨੌਜਵਾਨ ਮੁੰਡੇ-ਕੁੜੀਆਂ ਉਹੀ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ ਜੋ ਸਾਡੇ ਸਮਾਜ ਵਿੱਚ ਪਈਆਂ ਹਨ। ਯੂਟਿਊਬ ਉੱਪਰ ਕਈ ਅਜਿਹੇ ਪੰਜਾਬੀ ਡਰਾਮਿਆਂ ਨੇ ਲਹਿੰਦੇ-ਚੜ੍ਹਦੇ ਦਾ ਸੁਮੇਲ ਕਰਾਇਆ। ਭਾਰਤ ਵਿੱਚ ਪਾਕਿਸਤਾਨੀ ਡਰਾਮਿਆਂ ਦੀ ਮੰਗ ਵਧ ਰਹੀ ਸੀ ਤਾਂ ਪਾਕਿਸਤਾਨ ਵਿੱਚ ਭਾਰਤੀ ਫਿਲਮਾਂ ਦੀ। ਭਾਰਤੀ ਕ੍ਰਿਕਟ ਖਿਡਾਰੀ ਵੀਰੇਂਦਰ ਸਹਿਵਾਗ ਦੇ ਪ੍ਰਸ਼ੰਸਕ ਜਿੰਨੇ ਭਾਰਤ ਵਿੱਚ ਹਨ, ਉਸ ਦੇ ਬਰਾਬਰ ਹੀ ਪਾਕਿਸਤਾਨ ਵਿੱਚ ਹਨ। ਪਾਕਿਸਤਾਨ ਕ੍ਰਿਕਟ ਬੋਰਡ ਦੇ ਸਾਬਕਾ ਚੇਅਰਮੈਨ ਸ਼ਹਿਰਯਾਰ ਮੁਹੰਮਦ ਖਾਨ ਨੇ ਇੱਕ ਕਿਤਾਬ ਲਿਖੀ ਸੀ, ਜਿਸ ਦਾ ਸਿਰਲੇਖ ਸੀ ਕ੍ਰਿਕਟ ਅਮਨ ਦਾ ਪੁਲ, ਜਿਸ ਵਿੱਚ ਉਸਨੇ ਜਨਵਰੀ-ਅਪ੍ਰੈਲ ਉੱਨੀ ਸੌ ਨੜਿਨਵੇਂ ਵਿੱਚ ਪਾਕਿਸਤਾਨ ਕ੍ਰਿਕਟ ਟੀਮ ਦੇ ਮੈਨੇਜਰ ਵਜੋਂ ਭਾਰਤ ਦੌਰੇ ਅਤੇ ਜਨਵਰੀ-ਮਾਰਚ ਦੋ ਹਜ਼ਾਰ ਤਿੰਨ ਦੇ ਦੱਖਣੀ ਅਫਰੀਕਾ ਦੌਰੇ ਦੌਰਾਨ ਆਪਣੇ ਅਨੁਭਵਾਂ ਨੂੰ ਉਜਾਗਰ ਕੀਤਾ। ਸ਼ਹਿਰਯਾਰ ਖਾਨ ਨੇ ਦੱਸਿਆ ਕਿ ਉਸ ਨੂੰ ਅਤੇ ਉਸ ਦੀ ਟੀਮ ਨੂੰ ਭਾਰਤੀ ਭਾਰਤੀ ਦਰਸ਼ਕਾਂ ਵੱਲੋਂ ਨਿੱਘਾ ਸਵਾਗਤ ਮਿਲਿਆ। ਉਹ ਮੇਰੇ ਲਈ ਜੀਵਨ ਭਰ ਦਾ ਅਨੁਭਵ ਸੀ। ਮੈਂ ਖੁਦ ਮਹਿਸੂਸ ਕੀਤਾ ਕਿ ਕ੍ਰਿਕਟ ਪਾੜਿਆਂ ਨੂੰ ਪੂਰਨ ਦਾ ਪੁਲ ਬਣ ਸਕਦਾ ਹੈ ਅਤੇ ਤਣਾਅ ਅਤੇ ਵਿਰੋਧ ਨੂੰ ਦੂਰ ਕਰਨ ਵਿੱਚ ਵੀ ਕੰਮ ਕਰ ਸਕਦਾ ਹੈ। ਕਲਾ ਅਤੇ ਖੇਡਾਂ ਆਪਸੀ ਕੁੜੱਤਣਾਂ ਨੂੰ ਮਿਟਾ ਕੇ ਰਿਸ਼ਤਿਆਂ ਨੂੰ ਨਿੱਘਿਆਂ ਕਰਨ ਦਾ ਇੱਕ ਜ਼ਰੀਆ ਬਣਦੀਆਂ ਹਨ। ਇਸ ਕਰਕੇ ਕਲਾ ਅਤੇ ਖੇਡਾਂ ਨੂੰ ਆਪਣੀ ਸੌੜੀ ਰਾਜਨੀਤੀ ਦੀ ਭੇਟ ਨਹੀਂ ਚੜ੍ਹਨ ਦੇਣਾ ਚਾਹੀਦਾ। ਭਾਰਤ ਅੰਦਰ ਪਾਕਿਸਤਾਨੀ ਕਲਾਕਾਰਾਂ ਦੇ ਕੰਮ ਕਰਨ ਤੇ ਉਹਨਾਂ ਕਲਾਕਾਰਾਂ ਦੀਆਂ ਫਿਲਮਾਂ ਉੱਪਰ ਲੱਗੀ ਪਾਬੰਦੀ ਨੂੰ ਹਟਾਉਣਾ ਚਾਹੀਦਾ ਹੈ। ਦੂਸਰਾ, ਪਾਕਿਸਤਾਨੀ ਟੀਮਾਂ ਨਾਲ, ਚਾਹੇ ਉਹ ਕਿਸੇ ਵੀ ਖੇਡ ਨਾਲ ਸੰਬੰਧਿਤ ਹੋਣ, ਮੈਚ ਬਹਾਲ ਹੋਣੇ ਚਾਹੀਦੇ ਹਨ। ਅਮਰ ਕ੍ਰਾਂਤੀ।